ਬਾਪੂ, ਐ ਨਹੀਂ ਸਰਨਾ, ਸ਼ਰੀਕ ਕਿਵੇਂ ਉੱਤੋਂ ਦੀ ਹੋ ਜੇ। ਪੁੱਤਰਾ, ਹੁਣ ਕੀ ਹੋਇਆ? ਜਗੀਰ ਸਿੰਘ ਨੇ ਮੁੱਛਾਂ ਤੇ ਹੱਥ ਫੇਰਦੇ ਆਪਣੇ ਪੁੱਤ ਗੈਰੀ ਨੂੰ ਪੁੱਛਿਆ। ਬਾਪੂ, ਲੰਬੜਾਂ ਦਾ ਮੁੰਡਾ ਹੁਣ ਨਵੇਂ ਬੁਲਟ ਤੇ ਕਾਲਜ ਜਾਂਦਾ ਹੈ। ਅੱਛਾ, ਕੋਈ ਨਾ ਫਿਰ, ਪਹਿਲਾਂ ਗੱਡੀ ਲਈ ਐ ਸ਼ਰੀਕਾਂ ਦੇ ਬਰਾਬਰ, ਹੁਣ ਬੁਲਟ ਸਹੀ। ਆ ਫੜ ਚੈੱਕ ਬੁੱਕ ਤੇ ਲਿਆ ਬੁਲਟ, ਬਾਲ ਦੇ ਦੀਵਾ ਸ਼ਰੀਕਾਂ ਦੀ ਹਿੱਕ ਤੇ। ਪਿਓ ਪੁੱਤ ਦੇ ਹਾਸੇ ਨਾਲ ਹਵੇਲੀ ਗੂੰਜਣ ਲੱਗੀ। ਪਸ਼ੂਆਂ ਨੂੰ ਪੱਠੇ ਪਾਉਂਦੇ ਸੀਰੇ ਦੇ ਕੰਨੀਂ ਵੀ ਸਰਦਾਰ ਦਾ ਹਾਸਾ ਪੈ ਗਿਆ। ਅੱਜ ਤਾਂ ਸਰਦਾਰ ਜੀ ਖੁਸ਼ ਨੇ, ਕਰਦਾਂ ਗੱਲ। ਸਿਰ ਤੋਂ ਲਾਹ ਮੈਲਾ ਪਰਨਾ ਮੂੰਹ ਤੇ ਚੰਗੀ ਤਰ੍ਹਾਂ ਫੇਰ ਸਰਦਾਰ ਜੀ ਵੱਲ ਹੋ ਤੁਰਿਆ। ਸਰਦਾਰ ਜੀ, ਇੱਕ ਬੇਨਤੀ ਕਰਨੀ ਸੀ। ਸੀਰੇ ਨੇ ਹੱਥ ਜੋੜ ਪੈਰਾਂ ਭਾਰ ਬੈਠਦੇ ਹੋਏ ਆਖਿਆ। ਹਾਂ ਦੱਸ ਬਈ ਸੀਰੇ, ਕੀ ਕਹਿਣਾ? ਸਰਦਾਰ ਜੀ, ਮੇਰੀ ਵੱਡੀ ਧੀ ਚੰਗੇ ਨੰਬਰਾਂ ਨਾਲ ਪਾਸ ਹੋ ਗਈ ਹੈ, ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਆ। ਹੁਣ ਸ਼ਹਿਰ ਡਾਕਟਰੀ ਦੀ ਪੜ੍ਹਾਈ ਕਰਨਾ ਚਾਹੁੰਦੀ ਆ, ਪਰ ਆਹ ਫੀਸ ਬਹੁਤ ਜ਼ਿਆਦਾ ਪੜ੍ਹਾਈ ਦੀ ਤੇ ਇੰਨੀ ਮੇਰੀ ਹੈਸੀਅਤ ਵੀ ਨਹੀਂ ਕਿ ਮੈਂ ਆਪਣੀ ਧੀ ਨੂੰ ਇੰਨੀਆਂ ਮੋਟੀਆਂ ਫੀਸਾਂ ਦੇ ਕੇ ਪੜ੍ਹਾ ਲਵਾਂ। ਸਰਦਾਰ ਜੀ, ਅੱਧਿਓਂ ਵੱਧ ਉਮਰ ਲੰਘ ਗਈ ਤੁਹਾਡੀ ਸੇਵਾ ਕਰਦਿਆਂ ਤੇ ਬਾਕੀ ਵੀ ਇੱਥੇ ਹੀ ਲੰਘਣੀ ਆ। ਜੇ ਤੁਸੀਂ ਪੈਸੇ ਉਧਾਰ ਦੇ ਦਵੋ ਤਾਂ ਮੇਰੀ ਧੀ ਪੜ੍ਹ ਲਿਖ ਜਾਵੇਗੀ, ਸਾਨੂੰ ਵੀ ਗਰੀਬੀ ਤੋਂ ਕੁਝ ਸਾਹ ਮਿਲ ਜੂ। ਓਏ ਸਿਰੀਆ, ਤੂੰ ਕਦੇ ਕਮਲ ਦਾ ਫੁੱਲ ਵੇਖਿਆ? ਬਹੁਤ ਸੋਹਣਾ ਹੁੰਦਾ, ਪਰ ਉੱਗਦਾ ਉਹ ਚਿੱਕੜ 'ਚ ਹੀ ਆ, ਪਰ ਆਹ ਹਵੇਲੀਆਂ ਦੀ ਸ਼ਾਨ ਨਹੀਂ ਬਣਦਾ। ਨਾਲੇ ਜੇ ਤੁਸੀਂ ਹੀ ਅਫਸਰ ਬਣ ਗਏ ਤਾਂ ਸਾਡੇ ਪਸ਼ੂਆਂ ਨੂੰ ਪੱਠੇ ਕੌਣ ਪਾਊ, ਝਾੜੂ ਪੋਚਾ ਕੌਣ ਕਰੂ? ਆਹ ਪੜ੍ਹਾਈਆਂ ਸੋਡੇ ਵੱਸ ਦੀਆਂ ਨਹੀਂ। ਕੁੜੀ ਨੂੰ ਹੱਥ ਪੀਲੇ ਕਰ ਤੇ ਤੋਰਨ ਦੀ ਕਰ। ਹੱਥ ਜੋੜੀ ਬੈਠਾ ਸੀਰਾ ਅੱਖਾਂ ਭਰ ਆਇਆ। ਸ਼ਾਇਦ ਉਸਨੇ ਕਦੇ ਇਹ ਸੋਚਿਆ ਵੀ ਨਹੀਂ ਹੋਣਾ ਕਿ ਉਸਦੀ ਕੀਤੀ ਸੇਵਾ ਦਾ ਮੁੱਲ ਇਸ ਤਰ੍ਹਾਂ ਮਿਲੇਗਾ। ਸਰਦਾਰ ਜੀ, ਤੁਸੀਂ ਸਾਨੂੰ ਢਿੱਡ ਭਰ ਰੋਟੀ ਦਿੱਤੀ, ਕਦੇ ਹਰਾਮ ਨਹੀਂ ਕਰਾਂਗੇ। ਗਰੀਬ ਜ਼ਰੂਰ ਹਾਂ, ਪਰ ਬੇਸ਼ੁਕਰੇ ਨਹੀਂ। ਜਿਵੇਂ ਵੀ ਹੋਵੇ ਧੀ ਨੂੰ ਪੜ੍ਹਾਉਣਾ ਤਾਂ ਜ਼ਰੂਰ ਹੈ। ਸ਼ਹਿਰ ਵਿੱਚ ਜਾ ਕੇ ਦਿਨ ਰਾਤ ਕੰਮ ਕਰਾਂਗਾ। ਸਰਦਾਰ ਜੀ, ਹੁਣ ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ। ਓਏ ਕੁਝ ਨਹੀਂ ਬਣਨਾ, ਭੁੱਖੇ ਮਰੋਗੇ। ਦੋ ਟਾਈਮ ਦੀ ਰੋਟੀ ਮਿਲਦੀ ਆ, ਖਾਈ ਚੱਲੋ। ਸੀਰਾ ਬਿਨਾਂ ਕੁਝ ਬੋਲਿਆਂ ਹਵੇਲੀਓਂ ਬਾਹਰ ਨਿਕਲ ਗਿਆ। ਸਮਾਂ ਕਦੇ ਇੱਕਸਾਰ ਨਹੀਂ ਰਹਿੰਦਾ। ਜੰਗੀਰ ਸਿੰਘ ਦਾ ਪੁੱਤ ਗੈਰੀ ਹੱਦੋਂ ਵੱਧ ਨਸ਼ੇ ਐਸ਼ਪ੍ਰਸਤੀ ਕਰਦਾ, ਰੋਜ਼ ਲੜਾਈ ਝਗੜੇ ਕਰਦਾ, ਪਰ ਹੁਣ ਪਾਣੀ ਸਿਰੋਂ ਲੰਘ ਚੁੱਕਾ ਸੀ। ਔਲਾਦ ਨੂੰ ਵਿਗਾੜਨ ਤੇ ਸਵਾਰਨ ਵਿੱਚ ਹੱਥ ਮਾਂ-ਪਿਓ ਦਾ ਵਧੇਰੇ ਹੁੰਦਾ। ਗੈਰੀ ਨੂੰ ਨਾ ਤਾਂ ਹੁਣ ਆਪਣੇ ਬਾਪ ਦਾ ਕੋਈ ਡਰ ਰਿਹਾ ਸੀ ਤੇ ਨਾ ਹੀ ਉਸਦੀ ਕੋਈ ਇੱਜ਼ਤ।
ਸਾਰੀ ਜ਼ਮੀਨ ਨਸ਼ੇ ਤੇ ਐਸ਼ਪ੍ਰਸਤੀ ਵਿੱਚ ਵੇਚ ਕੇ ਖਾ ਲਈ, ਕੁਝ ਪੱਲੇ ਨਾ ਰਿਹਾ। ਜਗੀਰ ਸਿੰਘ ਅੱਜ ਵੀ ਉਸੇ ਹਵੇਲੀ ਵਿੱਚ ਕੁਰਸੀ ਡਾਹ ਕੇ ਬੈਠਦਾ, ਪਰ ਹੁਣ ਉਹ ਮੜਕ, ਰੋਅਬ ਕੁਝ ਵੀ ਨਾ ਰਿਹਾ। ਹਵੇਲੀ ਬੈਠੇ ਜਗੀਰ ਸਿੰਘ ਨੂੰ ਕਿਸੇ ਪਿੰਡ ਦੇ ਬੰਦੇ ਨੇ ਦੱਸਿਆ ਕਿ ਨਸ਼ੇ ਦੀ ਹਾਲਤ ਵਿੱਚ ਗੈਰੀ ਦਾ ਐਕਸੀਡੈਂਟ ਹੋ ਗਿਆ ਤੇ ਸ਼ਹਿਰ ਹਸਪਤਾਲ ਲੈ ਗਏ। ਜਗੀਰ ਸਿੰਘ ਵਾਹੋ-ਦਾਹੀ ਸ਼ਹਿਰ ਵੱਲ ਭੱਜਿਆ। ਗੈਰੀ ਲਹੂ ਨਾਲ ਲੱਥਪੱਥ ਸਟ੍ਰੈਚਰ ਤੇ ਪਿਆ ਸੀ। ਪੁੱਤ ਦੀ ਅਜਿਹੀ ਹਾਲਤ ਦੇਖ ਜਗੀਰ ਸਿੰਘ ਦੀ ਧਾਹ ਨਿਕਲ ਗਈ। ਗੈਰੀ ਦਾ ਇਲਾਜ ਸ਼ੁਰੂ ਕਰਨ ਲਈ ਹਸਪਤਾਲ ਵੱਲੋਂ ਪਹਿਲਾਂ ਪੈਸੇ ਜਮ੍ਹਾਂ ਕਰਾਉਣ ਲਈ ਕਿਹਾ ਗਿਆ। ਘਬਰਾਹਟ ਜਿਹੀ ਹੋਣ ਲੱਗੀ ਤੇ ਜਗੀਰ ਸਿੰਘ ਔਖੇ-ਸੌਖੇ ਕੋਲ ਪਈ ਬੈਂਚ ਤੇ ਬੈਠ ਗਿਆ। ਪੁੱਤ ਦੇ ਇਲਾਜ ਲਈ ਪੈਸੇ ਕਿੱਥੋਂ ਲਿਆਵਾਂ? ਜਗੀਰ ਸਿੰਘ ਸੱਚਮੁੱਚ ਅੱਜ ਅੰਦਰੋਂ ਮਰ ਚੁੱਕਾ ਸੀ। ਕਈ ਰਿਸ਼ਤੇਦਾਰਾਂ ਨੂੰ ਵੀ ਫੋਨ ਲਾਏ, ਪਰ ਕਿਸੇ ਪਾਸਿਓਂ ਮਦਦ ਨਾ ਮਿਲੀ। ਸ਼ਾਇਦ ਉਸ ਵੇਲੇ ਦਾ ਹੰਕਾਰ ਉਹਨਾਂ ਰਿਸ਼ਤਿਆਂ ਨੂੰ ਖਾ ਗਿਆ ਹੋਵੇ। ਬੇਵਸ ਤੇ ਲਾਚਾਰ ਹੋਏ ਜਗੀਰ ਸਿੰਘ ਨੇ ਅੱਜ ਪੁੱਤ ਦੀ ਖਾਤਰ ਪੱਗ ਉਤਾਰ ਹੱਥਾਂ ਵਿੱਚ ਫੜ ਲਈ। ਪੁੱਤ ਦੀ ਨਾਜ਼ੁਕ ਹਾਲਤ ਦੇਖ ਮਜਬੂਰ ਹੋ ਗਿਆ ਸੀ ਜਗੀਰ ਸਿੰਘ ਡਾਕਟਰਾਂ ਮੂਹਰੇ ਹੱਥ ਬੰਨ੍ਹਣ ਲਈ। ਅਚਾਨਕ ਪਿੱਛੋਂ ਆਵਾਜ਼ ਆਈ। ਇੱਕ ਹਮਦਰਦੀ ਭਰਿਆ ਹੱਥ ਜਗੀਰ ਸਿੰਘ ਦੇ ਆਣ ਮੋਢੇ ਤੇ ਧਰਿਆ ਗਿਆ। ਤੁਸੀਂ ਫਿਕਰ ਨਾ ਕਰੋ ਅੰਕਲ ਜੀ, ਮੈਂ ਫੀਸ ਭਰ ਦਿੱਤੀ ਹੈ ਤੇ ਇਲਾਜ ਸ਼ੁਰੂ ਹੋ ਗਿਆ ਹੈ। ਵਾਰਡ ਬੁਆਏ ਸਟ੍ਰੈਚਰ ਤੇ ਪਏ ਗੈਰੀ ਨੂੰ ਜਲਦੀ-ਜਲਦੀ ਇਲਾਜ ਲਈ ਲਿਜਾਣ ਲੱਗੇ। ਜਗੀਰ ਸਿੰਘ ਨੇ ਪਲਟ ਕੇ ਦੇਖਿਆ ਤਾਂ ਭਰੀਆਂ ਅੱਖਾਂ ਨਾਲ ਇੱਕ ਧੁੰਦਲਾ ਜਿਹਾ ਚਿਹਰਾ ਦਿਖਾਈ ਦਿੱਤਾ। ਅਣਜਾਣ ਸੀ, ਪਰ ਰੱਬ ਸਮਾਨ ਸੀ। ਅੰਕਲ ਜੀ, ਸ਼ਾਇਦ ਤੁਸੀਂ ਮੈਨੂੰ ਪਹਿਚਾਨਿਆ ਨਹੀਂ। ਮੈਂ ਸੀਰੇ ਦੀ ਧੀ ਹਾਂ, ਜੋ ਤੁਹਾਡੇ ਸੀਰੀ ਹੁੰਦਾ ਸੀ। ਮੈਂ ਇਸੇ ਹਸਪਤਾਲ ਵਿੱਚ ਡਾਕਟਰ ਹਾਂ। ਜਗੀਰ ਸਿੰਘ ਸੁੰਨ ਜਿਹਾ ਹੋ ਗਿਆ। ਉਸ ਵੇਲੇ ਸੀਰੇ ਨੂੰ ਕਹੀਆਂ ਗੱਲਾਂ ਯਾਦ ਕਰ ਜਗੀਰ ਸਿੰਘ ਭੁੱਬਾਂ ਮਾਰ ਰੋਣ ਲੱਗਾ। ਜਿਉਂਦੀ ਵਸਦੀ ਰਹਿ ਧੀਏ, ਤੇਰਾ ਕਰਜ਼ ਤਾਂ ਮੈਂ ਮਰ ਕੇ ਵੀ ਨਹੀਂ ਚੁਕਾ ਸਕਦਾ। ਨਹੀਂ ਅੰਕਲ ਜੀ, ਇਸ ਤਰ੍ਹਾਂ ਨਾ ਕਹੋ। ਗਰੀਬ ਜ਼ਰੂਰ ਹਾਂ, ਪਰ ਬੇਸ਼ੁਕਰੇ ਨਹੀਂ। ਸੀਰੇ ਦੀ ਧੀ ਨੇ ਬੜੇ ਆਦਰ ਨਾਲ ਜਗੀਰ ਸਿੰਘ ਦੇ ਹੱਥੋਂ ਫੜ ਪੱਗ ਸਿਰ ਤੇ ਸਜਾ ਦਿੱਤੀ। ਸਮੇਂ ਦਾ ਗੇੜ ਆਖਿਰ ਘੁੰਮ ਕੇ ਫਿਰ ਉੱਥੇ ਹੀ ਆ ਗਿਆ। ਉਸ ਸਮੇਂ ਸੀਰੇ ਨੂੰ ਕਹੀਆਂ ਗੱਲਾਂ ਜਗੀਰ ਸਿੰਘ ਨੂੰ ਸੱਚ ਜਾਪਣ ਲੱਗੀਆਂ, ਜਦ ਕਿਹਾ ਸੀ, ਓਏ ਸੀਰਿਆ, ਕਮਲ ਦਾ ਫੁੱਲ ਬਹੁਤ ਸੋਹਣਾ ਹੁੰਦਾ ਹੈ, ਪਰ ਉੱਗਦਾ ਚਿੱਕੜ ਵਿੱਚ ਹੀ ਹੈ। ਪਰ ਅੱਜ ਇੱਕ ਧੀ ਨੇ ਆਪਣੀ ਮਿਹਨਤ ਨਾਲ ਸਭ ਸੱਚ ਕਰ ਦਿੱਤਾ। ਹੌਸਲੇ ਬੁਲੰਦ ਹੋਣ ਤਾਂ ਇਹ ਗਰੀਬੀ ਵੀ ਰਾਹ ਦਾ ਰੋੜਾ ਨਹੀਂ ਬਣ ਸਕਦੀ। ਜਗੀਰ ਸਿੰਘ ਨੂੰ ਅੱਜ ਸੱਚਮੁੱਚ ਇੱਦਾਂ ਲੱਗ ਰਿਹਾ ਸੀ ਜਿਵੇਂ ਸੀਰੇ ਦੀ ਧੀ ਮੇਰੇ ਸਿਰ ਬੰਨ੍ਹੀ ਪੱਗ ਦੇ ਰੂਪ ਵਿੱਚ ਕਮਲ ਦਾ ਫੁੱਲ ਹੋਵੇ ਤੇ ਮੈਂ ਚਿੱਕੜ।
ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਚੈਨਲ ਤੇ ਜਾ ਕੇ ਜ਼ਰੂਰ ਸੁਣਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।